ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲੇ ਗੁਰੂ ਗੋਬਿੰਦ ਸਿੰਘ ਜੀ ਦੀ ਬਖਸ਼ੀ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ ਕਿ balapritamstudycircle ਵੱਲੋਂ ਇੱਕ ਇਤਿਹਾਸ ਮੁਕਾਬਲਾ ਉਲੀਕਿਆ ਗਿਆ ਹੈ, ਜਿਸ ਦਾ ਨਾਮ ਹੈ Rutba E Kaur ਤੇ ਜਿਸ ਦਾ ਪੇਪਰ ਮਾਰਚ ਵਿੱਚ ਹੋਣਾ ਹੈ ਜੀ। ਅੱਜ ਅਸੀਂ ਇਹ ਵੀਡੀਓ ਉਸ ਪੇਪਰ ਦੇ ਲਈ ਬਣਾਉਣ ਜਾ ਰਹੇ ਹਾਂ ਜੀ ਤੇ ਇਹ ਵੀਡੀਓ C group ਦੀ ਹੈ, ਤਾਂ ਜੋ ਆਪ ਜੀ ਨੂੰ ਪਤਾ ਲੱਗ ਸਕੇ ਕਿ ਪੇਪਰ ਦਾ ਕ੍ਰਾਈਟੇਰੀਆ ਕੀ ਹੈ। ਵੈਸੇ ਤੁਸੀਂ ਪੇਪਰ ਦਾ ਕ੍ਰਾਈਟੇਰੀਆ ਵੀਡੀਓ ਦੇ ਸਟਾਰਟ ਹੋਣ ਤੇ ਦੇਖ ਹੀ ਲਿਆ ਹੋਵੇਗਾ, ਪਰ ਫਿਰ ਵੀ ਇੱਕ ਵਾਰੀ ਤੁਹਾਨੂੰ ਦੱਸ ਦਿੱਤਾ ਜਾਏ ਕਿ ਇਸ ਦੇ ਵਿੱਚ 10 ਨੰਬਰ ਅਨੁਸ਼ਾਸਨ ਦੇ ਲੱਗਣੇ ਹਨ, 10 ਨੰਬਰ ਬਾਣੇ ਦੇ ਤੇ 10 ਨੰਬਰ ਦਾ ਜਿਹੜਾ ਲੱਗੇਗੇ ਉਹ ਆਨਲਾਈਨ ਕਲਾਸਾਂ ਜਿਹੜੀ ਬੱਚਿਆਂ ਨੇ ਲਗਾਉਣੀਆਂ ਨੇ ਉਹਨਾਂ ਦੇ ਲੱਗਣਗੇ ਜੀ। ਜੇ ਬੱਚੇ ਨੇ 8 ਕਲਾਸਾਂ ਲਗਾਈਆਂ ਹਨ ਤਾਂ ਉਹਦੇ 10 ਨੰਬਰ ਲੱਗਣਗੇ ਤੇ 10 ਨੰਬਰ ਜਿਹੜੇ ਲੱਗਣੇ ਆ ਉਹ ਜੀਵਨ ਬਿਉਰੇ ਵਿੱਚੋਂ ਆਉਣਗੇ ਤੇ 12 ਪ੍ਰਸ਼ਨ ਆਉਣਗੇ ਜੀ ਜਿਹੜੇ ਆਪਦੇ ਇਤਿਹਾਸ ਦੇ ਪ੍ਰਸ਼ਨ ਉੱਤਰ ਪ੍ਰਸ਼ਨੋਤਰੀ ਦੇ ਵਿੱਚੋਂ ਜੀ। ਸੋ ਇਸ ਤਰੀਕੇ ਨਾਲ 100 ਨੰਬਰ ਦਾ ਪੇਪਰ ਹੋਏਗਾ ਜੀ। ਸੋ ਆਪ ਸਭ ਨੇ ਬੜੀ ਹੀ ਚੰਗੀ ਤਰ੍ਹਾਂ ਤਿਆਰੀ ਕਰਨੀ ਹੈ। ਵੈਸੇ ਆਨਲਾਈਨ ਕਲਾਸਾਂ ਦੇ ਵਿੱਚ ਅਧਿਆਪਕ ਸਾਹਿਬ ਆਪ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਤਿਆਰੀ ਕਰਵਾ ਰਹੇ ਹਨ। ਸੋ ਆਪ ਨੇ ਸਾਰਿਆਂ ਨੇ ਬਹੁਤ ਅੱਛੀ ਤਿਆਰੀ ਕਰਕੇ ਪੂਰੇ ਅੰਕ ਪ੍ਰਾਪਤ ਕਰਨੇ ਹਨ। ਸੋ ਆਓ ਅਸੀਂ ਦੇਖਦੇ ਹਾਂ ਕਿ ਸੀ ਗਰੁੱਪ ਦਾ ਪੇਪਰ ਕਿਵੇਂ ਲਿਆ ਜਾਣਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੁੱਤਰ ਜੀ, ਤਿਆਰੀ ਤੁਹਾਡੇ ਪੇਪਰ ਦੀ?
ਹਾਂਜੀ।
ਠੀਕ ਹੈ ਜੀ, ਲਈਏ?
ਹਾਂਜੀ।
ਅੱਛਾ, ਸਭ ਤੋਂ ਪਹਿਲੇ ਆਪਣਾ ਨਾਮ ਦੱਸੋ ਜੀ।
ਜਪਲੀਨ ਕੌਰ।
ਠੀਕ ਹੈ ਜੀ, ਆਪਣੇ ਪਿਤਾ ਜੀ ਦਾ ਨਾਮ ਦੱਸੋ।
ਸਰਦਾਰ ਭੁਪਿੰਦਰ ਸਿੰਘ।
ਆਪਣਾ ਰਜਿਸਟ੍ਰੇਸ਼ਨ ਨੰਬਰ ਬੋਲੋ।
BPSC 231414।
ਠੀਕ ਹੈ ਜੀ। ਠੀਕ ਹੈ ਪੁੱਤਰ ਜੀ, ਆਪ ਜੀ ਦਾ ਪਹਿਲਾ ਪ੍ਰਸ਼ਨ ਹੈ ਜੀਵਨ ਬਿਉਰੇ ਵਿੱਚੋਂ, ਬੀਬੀ ਵੀਰੋ ਜੀ ਦੇ ਪਤੀ ਦਾ ਨਾਮ ਦੱਸੋ।
ਭਾਈ ਸਾਧੂ ਰਾਮ ਜੀ।
ਠੀਕ ਹੈ ਜੀ। ਆਪ ਜੀ ਦਾ ਦੂਸਰਾ ਸਵਾਲ ਹੈ, ਮਾਈ ਭਾਗ ਕੌਰ ਜੀ ਦਾ ਜਨਮ ਸਥਾਨ ਦੱਸੋ।
ਪਿੰਡ ਝਬਾਲ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਵਿਖੇ।
ਮਾਤਾ ਖੀਵੀ ਜੀ ਦੇ ਪਿਤਾ ਜੀ ਦਾ ਨਾਮ ਦੱਸੋ।
ਭਾਈ ਦੇਵੀ ਚੰਦ ਜੀ।
ਠੀਕ ਹੈ ਜੀ। ਮਾਤਾ ਸਾਹਿਬ ਕੌਰ ਜੀ ਕਿੱਥੇ ਅਕਾਲ ਚਲਾਣਾ ਕਰ ਗਏ ਸੀ ਤੇ ਕਦੋਂ?
ਸੰਨ 1747 ਈਸਵੀ ਵਿੱਚ ਦਿੱਲੀ ਵਿਖੇ।
ਠੀਕ ਹੈ ਪੁੱਤਰ ਜੀ। ਬੀਬੀ ਭਾਨੀ ਜੀ ਦੀ ਜਨਮ ਤਰੀਕ ਤੇ ਜਨਮ ਸਥਾਨ ਬਾਰੇ ਦੱਸੋ ਜੀ।
ਜਨਵਰੀ 1535 ਈਸਵੀ ਨੂੰ ਬਾਸਰਕੇ ਵਿਖੇ।
ਠੀਕ ਹੈ ਜੀ। ਇਹ ਸਨ ਤੁਹਾਡੇ ਜੀਵਨ ਬਿਉਰੇ ਦੇ ਪ੍ਰਸ਼ਨ। ਹੁਣ ਆਪਾਂ ਇਤਿਹਾਸ ਚੋਂ ਪੜ੍ਹਦੇ ਹਾਂ, ਠੀਕ ਹੈ ਜੀ। ਆਪ ਜੀ ਦਾ ਪਹਿਲਾ ਪ੍ਰਸ਼ਨ ਹੈ, ਮਾਤਾ ਤ੍ਰਿਪਤਾ ਜੀ ਨੇ ਬੀਬੀ ਨਾਨਕੀ ਜੀ ਅਤੇ ਗੁਰੂ ਨਾਨਕ ਸਾਹਿਬ ਜੀ ਦਾ ਪਾਲਣ ਪੋਸ਼ਣ ਕਿਵੇਂ ਕੀਤਾ?
ਮਾਤਾ ਤ੍ਰਿਪਤਾ ਜੀ ਵਡਭਾਗੀ ਮਾਂ ਹੋਣ ਦੇ ਨਾਲ ਨਾਲ ਬਹੁਤ ਹੀ ਸੁਘੜ, ਸਿਆਣੇ ਅਤੇ ਸਚਿਆਰੀ ਇਸਤਰੀ ਸਨ। ਉਹਨਾਂ ਨੇ ਬੀਬੀ ਨਾਨਕੀ ਜੀ ਅਤੇ ਗੁਰੂ ਨਾਨਕ ਸਾਹਿਬ ਜੀ ਦਾ ਪਾਲਣ ਪੋਸ਼ਣ ਬੜੇ ਹੀ ਸੁਚਾਰੂ ਤੇ ਸੋਹਣੇ ਢੰਗ ਨਾਲ ਕੀਤਾ।
ਠੀਕ ਹੈ ਪੁੱਤਰ ਜੀ।
ਹੁਣ ਆਪ ਜੀ ਦਾ ਦੂਸਰਾ ਪ੍ਰਸ਼ਨ ਹੈ, ਬਲਵੰਡ ਖੀਵੀ ਨੇਕ ਜਨ, ਇਸ ਤੁਕ ਦਾ ਅਰਥ ਦੱਸੋ।
ਇਸ ਦਾ ਅਰਥ ਹੈ ਕਿ ਮਾਤਾ ਖੀਵੀ ਜੀ ਬਹੁਤ ਨੇਕ ਅਤੇ ਉੱਚੇ ਸੁੱਚੇ ਕਿਰਦਾਰ ਵਾਲੇ ਮਹਾਨ ਔਰਤ ਸਨ।
ਠੀਕ ਹੈ ਜੀ, ਵੈਰੀ ਗੁੱਡ। ਤੀਸਰਾ ਪ੍ਰਸ਼ਨ ਹੈ ਆਪ ਜੀ ਦਾ, ਰਾਮਚਰਿਤ ਮਾਨਸ ਦੇ ਕਰਤਾ ਗੋਸਵਾਮੀ ਤੁਲਸੀਦਾਸ ਜੀ ਇਸਤਰੀ ਨੂੰ ਦਬਾ ਕੇ ਰੱਖਣ ਲਈ ਕੀ ਸਲਾਹ ਦਿੰਦੇ ਹਨ?
ਢੋਲ ਗਵਾਰ ਸ਼ੂਦਰ ਪਸ਼ੂ ਨਾਰੀ, ਯਹ ਸਭ ਤਾੜਨ ਕੇ ਅਧਿਕਾਰੀ।
ਠੀਕ ਹੈ ਜੀ। ਆਪ ਜੀ ਦਾ ਚੌਥਾ ਪ੍ਰਸ਼ਨ ਹੈ, ਮਾਤਾ ਸਾਹਿਬ ਕੌਰ ਜੀ ਦੇ ਤਿੰਨ ਆਦਰਸ਼ ਗੁਣ ਕਿਹੜੇ ਸਨ?
ਸਦਾ ਸਿਮਰਨ ਕਰਦੇ ਰਹਿਣਾ, ਦਸਮੇਸ਼ ਪਿਤਾ ਜੀ ਦੇ ਦਰਸ਼ਨ ਕਰਕੇ ਨਿਹਾਲ ਰਹਿਣਾ, ਖਾਲਸੇ ਪੁੱਤ ਦੀ ਦਾਤ ਨੂੰ ਵੱਧਦਾ ਫੁੱਲਦਾ ਦੇਖ ਕੇ ਸੰਤੁਸ਼ਟ ਰਹਿਣਾ।
ਠੀਕ ਹੈ ਪੁੱਤਰ ਜੀ, ਬਹੁਤ ਵਧੀਆ। ਆਪ ਜੀ ਦਾ ਪੰਜਵਾਂ ਪ੍ਰਸ਼ਨ ਹੈ, ਮਾਤਾ ਨਾਨਕੀ ਜੀ ਸੰਗਤਾਂ ਨੂੰ ਕਿਹੜੀ ਪ੍ਰੇਰਨਾ ਦਿੰਦੇ ਸਨ?
ਮਾਤਾ ਨਾਨਕੀ ਜੀ ਸੰਗਤਾਂ ਨੂੰ ਨਾਮ ਸਿਮਰਨ, ਸੇਵਾ ਅਤੇ ਪਿਆਰ ਰਾਹੀਂ ਗੁਰੂ ਦੇ ਸਿਧਾਂਤਾਂ ਨੂੰ ਆਪਣੀ ਜ਼ਿੰਦਗੀ ਵਿੱਚ ਅਪਣਾਉਣ ਲਈ ਪ੍ਰੇਰਿਤ ਕਰਦੇ ਸਨ।
ਠੀਕ ਹੈ ਪੁੱਤਰ ਜੀ। ਹੁਣ ਆਪ ਜੀ ਦਾ ਛੇਵਾਂ ਪ੍ਰਸ਼ਨ ਹੈ, ਮਾਈ ਭਾਗ ਕੌਰ ਜੀ ਨੂੰ ਕਿਹੜੇ-ਕਿਹੜੇ ਗੁਰੂ ਸਾਹਿਬਾਨ ਜੀ ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ?
ਮਾਈ ਭਾਗ ਕੌਰ ਜੀ ਨੂੰ ਪੰਜ ਗੁਰੂ ਸਾਹਿਬਾਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸ੍ਰੀ ਗੁਰੂ ਹਰਰਾਏ ਜੀ, ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਸ੍ਰੀ ਗੁਰੂ ਤੇਗ ਬਹਾਦਰ ਜੀ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ।
ਠੀਕ ਹੈ ਜੀ। ਹੁਣ ਆਪ ਜੀ ਦਾ ਸੱਤਵਾਂ ਪ੍ਰਸ਼ਨ ਹੈ, ਗੁਰੂ ਅਮਰਦਾਸ ਜੀ ਨੇ ਆਪਣੀ ਸਪੁੱਤਰੀ ਬੀਬੀ ਭਾਨੀ ਜੀ ਨੂੰ ਦਾਜ ਵਿੱਚ ਸਿੱਖਿਆ ਰੂਪੀ ਕੀ ਦਿੱਤਾ?
ਗੁਰੂ ਅਮਰਦਾਸ ਜੀ ਨੇ ਬੀਬੀ ਭਾਨੀ ਜੀ ਨੂੰ ਸਿੱਖਿਆ ਰੂਪੀ ਦਾਜ ਵਿੱਚ ਤਿੰਨ ਭੱਬੇ ਦਿੱਤੇ। ਪਹਿਲਾ ਭਲਾ ਜੀ, ਦੂਜਾ ਭਾਣਾ ਜੀ, ਤੀਜਾ ਭੁੱਲੀ ਜੀ। ਇਹ ਉਪਦੇਸ਼ ਬੀਬੀ ਭਾਨੀ ਜੀ ਨੇ ਸਦਾ ਪੱਲੀ ਬੰਨ੍ਹੇ ਰੱਖਿਆ।
ਬਹੁਤ ਵਧੀਆ ਪੁੱਤਰ ਜੀ। ਹੁਣ ਆਪ ਜੀ ਦਾ ਅੱਠਵਾਂ ਪ੍ਰਸ਼ਨ ਹੈ, ਬੀਬੀ ਭੀਖਾ ਜੀ ਕੌਣ ਸਨ?
ਬੀਬੀ ਭੀਖਾ ਜੀ ਮਹਾਨ ਸ਼ਹੀਦ ਸਿੱਖ ਇਸਤਰੀ ਸਨ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਵਿਛੋੜੇ ਸਮੇਂ ਸਰਸਾ ਨਦੀ ਤੇ ਜੰਗ ਵਿੱਚ ਲੜਦਿਆਂ ਮੁਗਲਾਂ ਦੇ ਆਹੂ ਲਾਹੁੰਦਿਆਂ ਸ਼ਹਾਦਤ ਦਾ ਜਾਮ ਪੀਤਾ ਅਤੇ ਜਿਸ ਦੇ ਪਰਦਾਦਾ ਜੀ, ਪਿਤਾ ਜੀ ਅਤੇ ਕਈ ਹੋਰ ਚਚੇਰੇ ਭਰਾਵਾਂ ਨੇ ਗੁਰੂ ਗੋਬਿੰਦ ਸਿੰਘ ਜੀ ਜੰਗਾਂ ਵਿੱਚ ਸ਼ਹਾਦਤ ਪ੍ਰਾਪਤ ਕੀਤੀ।
ਬਹੁਤ ਵਧੀਆ ਪੁੱਤਰ ਜੀ। ਹੁਣ ਆਪ ਜੀ ਦਾ ਅਗਲਾ ਪ੍ਰਸ਼ਨ ਹੈ ਨੌਵਾਂ, ਰਾਮਕਲੀ ਕੀ ਵਾਰ ਦੇ ਸ਼ਬਦ ਦੱਸੋ ਜਿਸ ਵਿੱਚ ਮਾਤਾ ਖੀਵੀ ਜੀ ਦਾ ਜ਼ਿਕਰ ਆਉਂਦਾ ਹੈ।
ਬਲਵੰਡ ਖੀਵੀ ਨੇਕ ਜਨ, ਜਿਸ ਬਹੁਤੀ ਛਾਉ ਪਤਾਲੀ, ਲੰਗਰ ਦੌਲਤ ਵੰਡੀਐ, ਰਸ ਅੰਮ੍ਰਿਤ ਖੀਰ ਕਿਆਲੀ। ਗੁਰ ਸਿੱਖਾਂ ਕੇ ਮੁਖ ਉਜਲੇ, ਮਨਮੁਖ ਥੀਏ ਪਰਾਲੀ। ਪਏ ਕਬੂਲ ਖਸਮ ਨਾਲ, ਜਾ ਕਾਲ ਮਰਦੀ ਕਾਲੀ। ਮਾਤਾ ਖੀਵੀ ਸੋ ਸੋਏ, ਜਿਨ ਗੋਏ ਉਠਾਲੀ। ਪਾਵਨ ਅੰਗ 966।
ਬਹੁਤ ਵਧੀਆ ਪੁੱਤਰ ਜੀ।
ਹੁਣ ਆਪ ਜੀ ਦਾ 10ਵਾਂ ਪ੍ਰਸ਼ਨ ਹੈ, ਘਰੋਂ ਤੁਰਨ ਤੋਂ ਪਹਿਲਾਂ ਬੀਬੀ ਹਰਸ਼ਰਨ ਕੌਰ ਜੀ ਨੇ ਸਤਿਗੁਰੂ ਜੀ ਅੱਗੇ ਕੀ ਅਰਦਾਸ ਕੀਤੀ?
ਉਹਨਾਂ ਨੇ ਅਰਦਾਸ ਕੀਤੀ, ਹੇ ਸਤਿਗੁਰੂ, ਮੈਂ ਤੇਰੀ ਬੱਚੀ ਹਾਂ, ਆਪ ਜੀ ਆਪਣਾ ਕਾਰਜ ਆਪ ਹੀ ਸਵਾਰਨ ਵਾਲੇ ਹੋ, ਮੈਨੂੰ ਬਲ ਬਖਸ਼ੋ ਤਾਂ ਜੋ ਮੈਂ ਇਹ ਸੇਵਾ ਤੋੜ ਨਿਭਾ ਸਕਾਂ।
ਠੀਕ ਹੈ ਜੀ। ਆਪ ਜੀ ਦਾ 11ਵਾਂ ਪ੍ਰਸ਼ਨ ਹੈ, ਬੀਬੀ ਵੀਰੋ ਜੀ ਦੀ ਸੰਤਾਨ ਬਾਰੇ ਦੱਸੋ ਜੀ।
ਬੀਬੀ ਵੀਰੋ ਜੀ ਦੇ ਘਰ ਪੰਜ ਪੁੱਤਰ ਹੋਏ, ਸੰਗੋ ਸ਼ਾਹ ਜੀ, ਭਾਈ ਗੁਲਾਬ ਚੰਦ ਜੀ, ਭਾਈ ਜੀਤ ਮੱਲ ਜੀ, ਭਾਈ ਗੰਗਾ ਰਾਮ ਜੀ ਅਤੇ ਭਾਈ ਮਾਰੀ ਜੀ।
ਬਹੁਤ ਵਧੀਆ ਜੀ। ਹੁਣ ਆਪ ਜੀ ਦਾ ਅਖੀਰਲਾ ਪ੍ਰਸ਼ਨ ਹੈ, ਮਾਤਾ ਗੁਜਰ ਕੌਰ ਜੀ ਅਤੇ ਸਾਹਿਬਜ਼ਾਦਿਆਂ ਜੀ ਦਾ ਆਨੰਦ ਸਾਹਿਬਪੁਰ ਦਾ ਜਿਹੜਾ ਕਿਲ੍ਹਾ ਛੱਡਣ ਤੋਂ ਲੈ ਕੇ ਸ਼ਹਾਦਤ ਤੱਕ ਦੇ ਸਫ਼ਰ ਦਾ, ਸਫ਼ਰੇ ਸ਼ਹਾਦਤ ਨੂੰ ਸੰਖੇਪ ਰੂਪ ਵਿੱਚ ਦੱਸੋ।
6 ਪੌਹ ਨੂੰ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣਾ, 7 ਪੌਹ ਨੂੰ ਸਰਸਾ ਨਦੀ ਤੇ ਪਰਿਵਾਰ ਵਿਛੋੜਾ, 8 ਪੌਹ ਨੂੰ ਵੱਡੇ ਸਾਹਿਬਜ਼ਾਦੇ ਦੀ ਸ਼ਹਾਦਤ, 9 ਪੌਹ ਨੂੰ ਚਮਕੌਰ ਦੀ ਗੜ੍ਹੀ ਵਿੱਚ ਸਿੰਘਾਂ ਦੀ ਸ਼ਹਾਦਤ, 10 ਪੌਹ ਨੂੰ ਵੱਡੇ ਸਾਹਿਬਜ਼ਾਦਿਆਂ ਤੇ ਬਾਕੀ ਸ਼ਹੀਦ ਸਿੰਘਾਂ ਦਾ ਸੰਸਕਾਰ ਅਤੇ ਬੀਬੀ ਹਰਸ਼ਰਨ ਕੌਰ ਜੀ ਦੀ ਸ਼ਹੀਦੀ, 11 ਤੇ 12 ਪੌਹ ਨੂੰ ਸਰਹੰਦ ਸੂਬੇ ਦੀ ਕਚਹਿਰੀ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਪੇਸ਼ੀਆਂ ਹੋਇਆ ਅਤੇ ਰਾਤ ਨੂੰ ਠੰਡੇ ਬੁਰਜ ਵਿੱਚ ਕੈਦ ਕਰਕੇ ਰੱਖਿਆ ਗਿਆ। 13 ਪੌਹ ਨੂੰ ਸ਼ਹਾਦਤ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੀ, 14 ਪੌਹ ਨੂੰ ਦੀਵਾਨ ਟੋਡਰ ਮੱਲ ਦੁਆਰਾ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦੇ ਦਾ ਅੰਤਿਮ ਸੰਸਕਾਰ ਕੀਤਾ ਗਿਆ।
ਬਹੁਤ ਵਧੀਆ ਪੁੱਤਰ ਜੀ, ਤੁਸੀਂ ਬਹੁਤ ਹੀ ਅੱਛੇ ਤਰੀਕੇ ਨਾਲ ਸੁਣਾਇਆ ਜੀ। ਸੋ ਹੁਣ ਆਪ ਦਾ ਪੇਪਰ ਖਤਮ ਹੁੰਦਾ ਹੈ ਜੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਜਿਵੇਂ ਆਪ ਜੀ ਨੇ ਦੇਖਿਆ ਹੈ, ਇਸ ਬੱਚੀ ਨੇ ਬਹੁਤ ਹੀ ਵਧੀਆ ਢੰਗ ਨਾਲ ਆਪਣੇ ਸਾਰੇ ਪ੍ਰਸ਼ਨਾਂ ਦੇ ਉੱਤਰ ਦਿੱਤੇ ਹਨ। ਸੋ ਆਪ ਜੀ ਨੇ ਵੀ ਇਸੇ ਤਰੀਕੇ ਨਾਲ ਬਹੁਤ ਵਧੀਆ ਤਿਆਰੀ ਕਰਨੀ ਹੈ ਤੇ ਕੀਰਤਨੀ ਸਾਜ਼ ਹਾਸਲ ਕਰਨੇ ਹਨ ਜੀ। ਇਸ ਬੱਚੀ ਦੇ 100 ਚੋਂ 100 ਅੰਕ ਆਏ ਹਨ। ਇਹਨੇ ਆਪਣੀ ਆਨਲਾਈਨ ਕਲਾਸਾਂ ਵੀ ਪੂਰੀਆਂ ਲਗਾਈਆਂ ਸੀ। ਸੋ 10 ਨੰਬਰ ਕਲਾਸਾਂ ਦੇ, 10 ਨੰਬਰ ਅਨੁਸ਼ਾਸਨ ਦੇ। ਅੱਖਾਂ ਬੰਦ ਕਰਕੇ ਇਸ ਬੱਚੀ ਨੇ ਸੁਣਾਇਆ ਹੈ ਜੀ। ਤੇ ਇਹਨੇ ਬਾਣਾ ਵੀ ਪੂਰਾ ਪਾਇਆ, ਸ਼ਸਤਰ ਲਗਾਏ ਹਨ, ਦੁਮਾਲਾ ਸਜਾਇਆ ਹੈ। ਸੋ 10 ਨੰਬਰ ਵੀ ਇਹਦੇ ਬਾਣੇ ਦੇ ਵੀ ਪੂਰੇ ਹਨ ਜੀ। ਸੋ ਇਸ ਬੱਚੀ ਦੇ 100 ਚੋਂ 100 ਅੰਕ ਪ੍ਰਾਪਤ ਕੀਤੇ ਹਨ। ਸੋ ਆਪ ਨੇ ਵੀ ਹੌਸਲਾ ਵਧਾ ਕੇ ਆਪਣਾ ਇਸ ਤਰੀਕੇ ਨਾਲ ਹੀ ਜਿਹੜਾ ਪੇਪਰ ਤਿਆਰ ਕਰਨਾ ਹੈ ਤੇ ਹੋਰਾਂ ਨੂੰ ਵੀ ਪ੍ਰੇਰਿਤ ਕਰਨਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।